ਮਿੱਤਰੋ, ਕੀ ਹਾਲ ਚਾਲ ਆ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ, ਅੱਜ ਫਿਰ ਨਵੀਂ ਵੀਡੀਓ ਬਣਾ ਰਹੇ ਹਾਂ ਤੁਹਾਡੇ ਲਈ, ਨਵੇਂ ਟੌਪਿਕ ਦੇ ਉੱਪਰ ਤੇ ਨਵੀਂ Information ਦੇ ਉੱਪਰ, ਤੇ ਐਂਡ ਤੱਕ ਜਰੂਰ ਦੇਖ ਕੇ ਜਾਓ, ਤੁਹਾਨੂੰ ਕੁਝ ਨਾ ਕੁਝ ਇਹ 'ਚ ਸਿੱਖਣ ਨੂੰ ਮਿਲੂਗਾ। ਇਹਦੇ ਵਿੱਚ ਹੁੰਦਾ ਕੀ ਹੈ, ਪਲੈਨਟਰੀ ਡਰਾਈਵ ਗੇਅਰ ਦੇ ਵਿੱਚ ਇੱਕ ਆਪਣੀ ਡਰਿਵਨ ਸ਼ਾਫਟ ਹੁੰਦੀ ਆ ਆਹ ਵਾਲੀ। ਉਹਦੇ ਵਿੱਚ ਹੁੰਦਾ ਕੀ ਹੈ, ਕਰਾਊਨ ਪਿਨੀਅਨ ਤੋਂ ਜਿਹੜੀ ਪਾਵਰ ਨੂੰ ਘਟਾ ਕੇ ਬੁੱਲ ਗੇਅਰ, ਜਿਵੇਂ ਸਵਰਾਜ ਤੇ ਲਾ ਲਓ ਬਾਰਾਂ ਦੰਦਾਂ ਦੇ ਨਾਲ ਅਠਵੰਜਾ ਚੱਲਦਾ ਵਾ ਜਾਂ ਤੇਰਾਂ ਦੇ ਨਾਲ ਅਠਵੰਜਾ ਚੱਲਦਾ ਵਾ, ਉਹ ਆਪਣੇ ਵਿੱਚ ਚੱਕਰ ਘਟਾਉਂਦਾ ਹਨਾ। ਇਹਦੇ ਵਿੱਚ ਉਹ ਸਿਸਟਮ ਨਹੀਂ ਹੁੰਦਾਗਾ। ਇੱਥੇ ਨਿਸ਼ਾਨ ਲਾ ਲਿਆ ਆਪਾਂ ਤੇ ਚੱਕਰ ਕਿਵੇਂ ਮਿਲਾਵਾਂਗੇ, ਕਿੰਨੇ ਚੱਕਰ ਤੁਹਾਨੂੰ ਕੱਢ ਕੇ ਦਿਖਾਉਣਾ ਮੈਂ ਵੀ ਕਿੰਨੇ, ਜੇ ਇਹਦੇ ਆਪਣੇ ਇੱਕ ਚੱਕਰ ਆਉਂਦਾ ਤੇ ਉਹਦੇ ਕਿੰਨੇ ਆਉਂਦੇ, ਜੇ ਉਹਦਾ ਇੱਕ ਆਉਂਦਾ ਤੇ ਇਹਦੇ ਕਿੰਨੇ ਆਉਂਦੇ, ਸਾਰਾ ਤੁਹਾਨੂੰ ਦੱਸਦਾ ਮੈਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ, ਅੱਜ ਫਿਰ ਨਵੀਂ ਵੀਡੀਓ ਬਣਾ ਰਹੇ ਹਾਂ ਤੁਹਾਡੇ ਲਈ, ਨਵੇਂ ਟੌਪਿਕ ਦੇ ਉੱਪਰ ਤੇ ਨਵੀਂ Information ਦੇ ਉੱਪਰ, ਤੇ ਐਂਡ ਤੱਕ ਜਰੂਰ ਦੇਖ ਕੇ ਜਾਓ, ਤੁਹਾਨੂੰ ਕੁਝ ਨਾ ਕੁਝ ਇਹ 'ਚ ਸਿੱਖਣ ਨੂੰ ਮਿਲੂਗਾ। ਅੱਜ ਇਸ ਵੀਡੀਓ 'ਚ ਗੱਲ ਕਰਾਂਗੇ ਆਪਾਂ ਜਿਹੜੇ ਅੱਜ ਕੱਲ ਨਵੇਂ ਟਰੈਕਟਰ ਆ ਰਹੇ ਨੇ ਪਲੈਨਟਰੀ ਡਰਾਈਵ ਗੇਅਰ ਵਾਲੇ, ਕਿੰਨਾ ਟਰੈਕਟਰਾਂ ਦੀ ਨਕਲ ਹੋਈ ਆ, ਕਿਉਂ ਅੱਜ ਕੱਲ ਪਲੈਨਟਰੀ ਡਰਾਈਵ ਗੇਅਰ ਆ ਰਿਹਾਗਾ, ਕੀ ਇਹਦੇ ਫਾਇਦੇ ਆ, ਕੀ ਨੁਕਸਾਨ ਆ, ਤੁਹਾਨੂੰ ਅੱਜ ਇਸ ਵਲੌਗ ਦੇ ਵਿੱਚ ਦੱਸਿਆ ਜਾਊਗਾ। ਆਓ ਪਹਿਲਾਂ ਗੱਲਬਾਤ ਕਰਦੇ ਹਾਂ ਆਪਾਂ ਪਲੈਨਟਰੀ ਡਰਾਈਵ ਗੇਅਰ ਹੁੰਦਾ ਕੀ ਹੈ। ਇੱਧਰ ਮਰਾਓਗੇ ਨਿਗਾਹ। ਇਹਦੇ ਵਿੱਚ ਹੁੰਦਾ ਕੀ ਹੈ, ਪਲੈਨਟਰੀ ਡਰਾਈਵ ਗੇਅਰ ਦੇ ਵਿੱਚ ਇੱਕ ਆਪਣੀ ਡਰਿਵਨ ਸ਼ਾਫਟ ਹੁੰਦੀ ਆ ਆਹ ਵਾਲੀ। ਇਹ ਆਪਣੀ ਇਧਰ ਕਨੈਕਟ ਹੁੰਦੀ ਆ ਕਰਾਊਨ ਦੇ ਨਾਲ, ਠੀਕ ਹੈ। ਕਰਾਊਨ ਦੇ ਵਿੱਚ ਜਿਹੜੇ ਸਟਾਰ ਹੁੰਦੇ ਆ, ਜਿਹਨੂੰ ਆਪਾਂ ਸਟਾਰ ਕਿੱਟ ਵੀ ਕਹਿ ਦਿੰਦੇ ਆ ਜਾਂ ਜਿਹਨੂੰ ਆਪਾਂ ਡਿਫਰੈਂਸ਼ੀਅਲ ਵੀ ਕਹਿ ਦਿੰਦੇ ਆ, ਉਹਨਾਂ ਨਾਲ ਕਨੈਕਟ ਹੁੰਦੀ ਆ। ਨੇੜੇ ਕਰ ਕੈਮਰਾ। ਡਿਫਰੈਂਸ਼ੀਅਲ ਦੇ ਨਾਲ ਕਨੈਕਟ ਹੁੰਦੀ ਆ। ਇੱਥੇ ਡਿਫਰੈਂਸ਼ੀਅਲ ਆਪਣਾ ਆ ਕਨੈਕਟ ਹੁੰਦੀ ਸ਼ਾਫਟ ਡਿਫਰੈਂਸ਼ੀਅਲ ਦਾ, ਜਿਹੜਾ ਨੂੰ ਕਿ ਸਟਾਰ ਬੋਲ ਦਿੰਦੇ ਆ ਆਪਣਾ ਆਪਣੇ ਮਕੈਨੀਕਲ ਭਾਸ਼ਾ ਦੇ ਵਿੱਚ ਨਾ। ਇਹਦੇ ਵਿੱਚ ਹੁੰਦਾ ਕੀ ਆ, ਜਿਹੜੀ ਆ ਸ਼ਾਫਟ ਆਪਣੀ ਕਨੈਕਟ ਹੁੰਦੀ ਆ ਇਹਦੇ ਵਿੱਚ ਸਟਾਰ ਵਿੱਚ, ਠੀਕ ਹੈ, ਐਦਾਂ ਕਨੈਕਟ ਹੁੰਦੀ ਸ਼ਾਫਟ ਇਹ। ਜਦੋਂ ਤੁਹਾਡਾ ਟਰੈਕਟਰ ਕਿਸੇ ਵੀ ਗੇਅਰ ਦੇ ਵਿੱਚ ਚੱਲਦਾਗਾ, ਏ 'ਚ ਚੱਲਦਾ ਹੋਵੇ, ਬੀ 'ਚ ਚੱਲਦਾ ਹੋਵੇ, ਕਿਸੇ ਵੀ ਗੇਅਰ ਦੇ ਵਿੱਚ ਚੱਲਦਾ, ਜਦੋਂ ਏ 'ਚ ਚੱਲਦਾ ਹੋਵੇ, ਜਦੋਂ ਬੀ 'ਚ ਚੱਲਦਾ ਹੋਵੇ, ਤਾਂ ਹੁੰਦਾ ਕੀ ਇਹ ਸ਼ਾਫਟ ਆਪਣੇ ਬਹੁਤ ਚੱਕਰਾਂ ਦੇ ਨਾਲ ਘੁੰਮਦੀ ਹੈ। ਹੁਣ ਕੰਪੈਰੀਜ਼ਨ ਕਰਦਾ ਮੈਂ, ਇੱਥੇ ਗੱਲ ਨੂੰ ਰੋਕਦਾ ਦੂਜੇ ਟਰੈਕਟਰਾਂ ਦੇ ਨਾਲ ਜਿਨ੍ਹਾਂ ਦੇ ਵਿੱਚ ਬੁੱਲ ਗੇਅਰ ਸਿਸਟਮ ਹੁੰਦਾਗਾ, ਜਿਵੇਂ ਸਵਰਾਜ ਟਰੈਕਟਰ ਲਾ ਲਓ, ਆਇਸ਼ਰ ਟਰੈਕਟਰ ਲਾ ਲਓ, ਹਾਲੈਂਡ ਟਰੈਕਟਰ ਲਾ ਲਓ ਹਨਾ, ਜਿਹਦੇ ਵਿੱਚ ਰਿਡਕਸ਼ਨ ਸਿਸਟਮ ਹੁੰਦਾ ਜਾਂ ਬੁੱਲ ਗੇਅਰ ਸਿਸਟਮ ਹੁੰਦਾ ਨਾ। ਉਹਦੇ ਵਿੱਚ ਹੁੰਦਾ ਕੀ ਹੈ, ਕਰਾਊਨ ਪਿਨੀਅਨ ਤੋਂ ਜਿਹੜੀ ਪਾਵਰ ਨੂੰ ਘਟਾ ਕੇ ਬੁੱਲ ਗੇਅਰ, ਜਿਵੇਂ ਸਵਰਾਜ ਤੇ ਲਾ ਲਓ ਬਾਰਾਂ ਦੰਦਾਂ ਦੇ ਨਾਲ ਅਠਵੰਜਾ ਚੱਲਦਾ ਵਾ ਜਾਂ ਤੇਰਾਂ ਦੇ ਨਾਲ ਅਠਵੰਜਾ ਚੱਲਦਾ ਵਾ, ਉਹ ਆਪਣੇ ਵਿੱਚ ਚੱਕਰ ਘਟਾਉਂਦਾ ਹਨਾ। ਇਹਦੇ ਵਿੱਚ ਉਹ ਸਿਸਟਮ ਨਹੀਂ ਹੁੰਦਾਗਾ, ਗਰਾਰਿਆਂ ਵਾਲਾ ਸਿਸਟਮ ਨਹੀਂ ਹੁੰਦਾਗਾ। ਹੁੰਦਾ ਕੀ ਆ, ਆਹ ਸ਼ਾਫਟ ਜੇ ਮੰਨ ਲਓ ਸੌ ਚੱਕਰ ਤੇ ਘੁੰਮਦੀ ਆ ਤਾਂ ਇੱਧਰ ਘਟ ਕੇ ਇਹਦੇ ਚੱਕਰ ਵੀਹ ਤੋਂ ਪੰਦਰਾਂ ਰਹਿ ਜਾਂਦੇ ਆ ਹਨਾ। ਕਿਉਂ ਰਹਿ ਜਾਂਦੇ, ਕਿੱਥੇ ਰਹਿੰਦੇ, ਤੁਹਾਨੂੰ ਦੱਸਦਾ। ਇੱਧਰ ਜਦੋਂ ਆਪਣੀ ਚੱਕਰ ਆਹ ਸ਼ਾਫਟ ਡਰਾਈਵ ਕਰਦੀ ਆ ਮੇਨ, ਇਹ ਆਪਣੀ ਕਨੈਕਟ ਹੁੰਦੀ ਆ ਆ ਤਿੰਨ ਗੇਅਰ ਦੇ ਵਿੱਚ। ਇਹਦੇ ਵਿੱਚ ਇੱਕ ਤਿੰਨ ਗੇਅਰ ਲੱਗੇ ਹੁੰਦੇ ਆ, ਆ ਦੇਖੋ, ਜਿਹਨੂੰ ਕਿ ਆਪਾਂ ਲੋ ਸਪੀਡ ਦਾ ਕੰਮ ਕਰਨ ਲਈ ਵਰਤਦੇ ਆ। ਇਹ ਜ਼ਿਆਦਾਤਰ ਤੁਹਾਨੂੰ ਵੇਖਿਆ ਹੋਣਾ ਜਿਨ੍ਹਾਂ ਟਰੈਕਟਰਾਂ ਦੇ ਵਿੱਚ ਹਾਈ ਲੋ ਨੂੰ ਲੋ ਕਰਨ ਵਾਸਤੇ ਵਰਤਿਆ ਜਾਂਦਾ ਸੀ, ਉਹਦੀ ਹੀ ਨਕਲ ਹੋਈ ਵੀ ਹੈ ਗੇਅਰ ਦੀ, ਹਨਾ। ਇਹਦੇ ਵਿੱਚ ਹੁੰਦਾ ਕਿ ਜਦੋਂ ਸ਼ਾਫਟ ਆਪਣੀ ਕਨੈਕਟ ਆਹ ਦੰਦਿਆਂ ਦੇ ਵਿੱਚ ਇੱਥੇ ਕਨੈਕਟ ਹੁੰਦੀ ਆ, ਤੁਹਾਨੂੰ ਕਰਕੇ ਦਿਖਾਉਣਾ ਮੈਂ। ਆਹ ਸ਼ਾਫਟ ਆਪਣੀ ਹੁੰਦੀ ਆ, ਇਦੋਂ ਆਹ ਦੰਦਿਆਂ ਦੇ ਵਿੱਚ ਕਨੈਕਟ ਹੁੰਦੀ ਆ। ਆਹ ਦੇਖੋ ਇੱਧਰ ਨੇੜੇ ਕਰੋ, ਤੇ ਆਹ ਸ਼ਾਫਟ ਇੱਥੇ। ਇਹ ਹੁੰਦਾ ਕੀ ਆ, ਜਦੋਂ ਇਹ ਰੋਟੇਟ ਕਰਦੀ ਆ, ਜਦੋਂ ਇਹ ਰੋਟੇਟ ਕਰਦੀ ਆ ਤਾਂ ਆਪਣੇ ਇੱਥੋਂ ਤੁਹਾਨੂੰ ਦੱਸਦਾ ਮੈਂ ਨਿਸ਼ਾਨੀ ਲਾ ਕੇ, ਇਹਨੂੰ ਚੱਕੇ ਨੂੰ ਇੱਧਰ ਕਰਕੇ ਆਪਾਂ, ਠੀਕ ਹੈ, ਇੱਧਰਲੀ ਸਾਈਡ ਤੁਹਾਨੂੰ ਕਰਕੇ ਦੱਸਦੇ ਆਪਾਂ। ਫੋਟੋ ਕਰ ਲਵਾਂ ਮਾੜਾ ਜਿਹਾ। ਇੱਧਰ ਦਿਖਾਉਣਾ ਤੁਹਾਨੂੰ, ਜਦੋਂ ਆਪਣਾ ਮੰਨ ਲਓ ਹੁਣ ਇੱਥੇ ਨਿਸ਼ਾਨ ਲਾ ਲਿਆ ਆਪਾਂ, ਤੇ ਚੱਕਰ ਕਿਵੇਂ ਮਿਲਾਵਾਂਗੇ, ਕਿੰਨੇ ਚੱਕਰ ਤੁਹਾਨੂੰ ਕੱਢ ਕੇ ਦਿਖਾਉਣਾ ਮੈਂ ਵੀ ਕਿੰਨੇ, ਜੇ ਇਹਦੇ ਆਪਣੇ ਇੱਕ ਚੱਕਰ ਆਉਂਦਾ ਤੇ ਉਹਦੇ ਕਿੰਨੇ ਆਉਂਦੇ, ਜੇ ਉਹਦਾ ਇੱਕ ਆਉਂਦਾ ਤੇ ਇਹਦੇ ਕਿੰਨੇ ਆਉਂਦੇ, ਸਾਰਾ ਤੁਹਾਨੂੰ ਦੱਸਦਾ ਮੈਂ। ਉਹਦੇ ਲਈ ਆਪਾਂ ਮਾਰਕਿੰਗ ਕਰ ਲਈ ਆ, ਵੇਖੋ ਇੱਧਰ, ਇੱਧਰ ਵੀ ਮਾਰਕਿੰਗ ਕਰ ਲਈ ਤੇ ਉੱਧਰ ਵੀ ਮਾਰਕਿੰਗ ਕਰ ਲਈ। ਹੁਣ ਆਪਾਂ ਇਹਨੂੰ ਰੋਟੇਟ ਕਰਦੇ ਆਂ, ਇੱਕ ਚੱਕਰ ਲਿਆਉਣਾ ਇਹਦਾ, ਇਹ ਇੱਕ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਦੋ, ਇਸ ਤੋਂ ਬਾਅਦ ਆ ਗਿਆ ਤਿੰਨ, ਇਸ ਤੋਂ ਬਾਅਦ ਆ ਗਿਆ ਚਾਰ, ਇਸ ਤੋਂ ਬਾਅਦ ਆ ਗਿਆ ਪੰਜ, ਇਸ ਤੋਂ ਬਾਅਦ ਆ ਗਿਆ ਛੇ, ਇਸ ਤੋਂ ਬਾਅਦ ਆ ਗਿਆ ਸੱਤ। ਇੱਧਰ ਦੇਖੋ ਤੁਸੀਂ, ਜੇ ਮੰਨ ਲਓ ਆਪਾਂ ਇਹਨੂੰ ਸੱਤ ਵਾਰੀ ਘੁਮਾਇਆ ਤਾਂ ਫੇਰ ਜਾ ਕੇ ਉਧਰ ਇੱਕ ਚੱਕਰ ਬਣਿਆਗਾ। ਸੱਤਰ ਮੰਨ ਲਓ ਸੱਤਰ ਚੱਕਰ ਹੈ ਇਹਦੇ, ਤਾਂ ਤੁਹਾਡਾ ਉਹਦਾ ਦਸ ਚੱਕਰ ਬਣ ਗਏ ਹਨਾ। ਜੇ ਮੰਨ ਲਾ ਆਹ ਚੱਕ ਸ਼ਾਫਟ ਦੇ ਆਪਣੇ ਸੱਤ ਚੱਕਰ ਆ ਤਾਂ ਤੁਹਾਡਾ ਉਧਰ ਇੱਕ ਬਣਦਾ, ਜੇ ਸੱਤਰ ਚੱਕਰ ਆ ਤਾਂ ਦਸ ਚੱਕਰ ਬਣ ਗਏ ਹਨਾ, ਜੇ ਸੱਤ ਸੌ ਚੱਕਰ ਆ ਤਾਂ ਸੌ ਚੱਕਰ ਬਣ ਗਏ ਹਨਾ। ਇਸ ਕਾਰਨ ਕਰਕੇ ਹੀ ਇਹ ਡਿਫਰੈਂਸ਼ੀਅਲ ਵਰਕ ਕਰਦਾ ਤੁਹਾਡਾ। ਇੱਥੇ ਸਪੀਡ ਕੀ ਘਟਦੀ ਹੈ, ਕਿਉਂ ਘਟਾਉਂਦੀ ਹੈ, ਕਿਹੜੀ ਚੀਜ਼ ਘਟਾਉਂਦੀ ਹੈ, ਦੇਖੋ ਇੱਧਰ ਆਹ ਸ਼ਾਫਟ ਕਨੈਕਟ ਆਪਣੀ ਤਿੰਨ ਗੇਅਰ ਦੇ ਵਿੱਚ, ਤਿੰਨ ਗੇਅਰ ਦੇ ਵਿੱਚ ਸ਼ਾਫਟ ਕਨੈਕਟ ਆਪਣੀ ਜਦੋਂ ਹੁੰਦਾ ਕੀ ਆ, ਤੁਸੀਂ ਇਹਨੂੰ ਜਦੋਂ ਰੋਟੇਟ ਕਰਦੇ ਹੋ ਤਾਂ ਇਹਦੇ ਦੇਖੋ ਆਪਣੀਆਂ ਇਹ ਡਰਾਈਵ ਕਰਦੀਆਂ, ਇੱਕ ਡਰਾਈਵ ਕੜਾ ਲੱਗਿਆ ਹੁੰਦਾ ਆਪਣਾ ਉੱਪਰ, ਜਿਹਨੂੰ ਕਿ ਡਰਿਵਨ ਕੜਾ ਕੜਾ ਕਹਿੰਦੇ ਆ ਹਨਾ। ਇਹ ਡਰਿਵਨ ਕੜੇ ਦੇ ਵਿੱਚ ਆਪਣਾ ਜਿਹੜਾ ਪਲੈਨਟਰੀ ਦੇ ਵਿੱਚ ਜਿਹੜਾ ਆਪਣਾ ਆਪਣਾ ਡਰਾਈਵ ਕਰਦੀਆਂ ਇਹ ਗਰਾਰੀਆਂ, ਜਦੋਂ ਇਹ ਆਪਣਾ ਚੱਕਰ ਪੂਰਾ ਕਰਦੀਆਂ ਫਿਰ ਜਾ ਕੇ ਉਧਰੋਂ ਐਕਸਲ ਨੂੰ ਇਹ ਚੱਕਰ ਪੂਰਾ ਦਿੰਦੀਆਂ, ਉਦੋਂ ਤੱਕ ਉਹਨਾਂ ਟਾਈਮ ਐਕਸਲ ਦਾ ਕੋਈ ਗੇੜਾ ਨਹੀਂ ਆਉਂਦਾ ਉਧਰੋਂ ਹਨਾ। ਇਸ ਕਾਰਨ ਕਰਕੇ ਹੀ ਇਸ ਟਰੈਕਟਰ ਦੀ ਜਿਹੜੀ ਖਿਚਾਈ ਬਿਲਕੁਲ ਜ਼ਿਆਦਾ ਹੁੰਦੀ ਆ, ਜਿਹੜੇ ਕਿ ਪਲੈਨਟਰੀ ਡਰਾਈਵ ਗੇਅਰ ਵਾਲੇ ਹੁੰਦੇ ਆ ਹਨਾ। ਇਹਨੂੰ ਪਲੈਨਟਰੀ ਗੇਅਰ ਸਿਸਟਮ ਵੀ ਬੋਲਿਆ ਜਾਂਦਾਗਾ।
ਜਿਹੜਾ ਇਹ E P I cycle ਵੀ ਕਹਿ ਦਿੰਦੇ ਆ, ਸਾਰਾ ਇਹਦਾ ਨਾਮ ਰੱਖੇ ਹੋਏ ਆ ਇਸ ਸਿਸਟਮ ਦੇ, ਹਨਾ। ਜੇ ਮੰਨ ਲਾ ਤੁਹਾਡੇ ਇਸ ਸ਼ਾਫਟ ਦੇ ਸੱਤਰ ਚੱਕਰ ਹੋਣਗੇ, ਸੱਤ ਚੱਕਰ ਹੋਣਗੇ ਸੌਰੀ, ਤਾਂ ਉਧਰ ਇੱਕ ਆਊਗਾ। ਜੇ ਇਹਦੇ ਸੱਤਰ ਵਾਰੀ ਗੇੜਾ ਖਾਊਗੀ ਤਾਂ ਦਸ ਚੱਕਰ ਉਹਦੇ ਹੋਣਗੇ, ਜੇ ਸੱਤ ਸੌ ਵਾਰੀ ਖਾਊਗੀ ਤਾਂ ਸੌ ਚੱਕਰ ਹੋਊਗਾ ਉਹਦਾ, ਹਨਾ। ਇਸ ਕਾਰਨ ਕਰਕੇ ਜਿਹੜਾ ਕੰਪਨੀ ਨੇ ਜਿਹੜਾ ਕਰਾਊਨ ਦੇ ਵਿੱਚ ਪਾਵਰ ਆਉਂਦੀ ਆ ਉਹਨੂੰ ਵੰਡ ਦਿੱਤਾ ਅੱਡ ਅੱਡ। ਕਹਿਣ ਦਾ ਮਤਲਬ ਜੇ ਮੰਨ ਲਓ ਇੱਥੇ ਉੱਥੇ ਜੇ ਇੱਕ ਇੱਕ ਬੰਦਾ ਕੰਮ ਕਰਦਾ, ਮੰਨ ਲਓ ਜੇ ਮੰਨ ਲਓ ਉੱਥੇ ਇੱਕ ਬੰਦਾ ਕੰਮ ਕਰਦਾ ਤਾਂ ਉਹ ਸੱਤ ਬੰਦਾ ਜਿੰਨਾ ਕੰਮ ਕਰੂਗਾ ਸੱਜਣੋ, ਇੱਕ ਬੰਦਾ ਹੀ ਆ। ਕਹਿਣ ਦਾ ਮਤਲਬ ਇੱਥੇ ਸੱਤ ਬੰਦੇ ਕੰਮ ਕਰਨਗੇ ਤਾਂ ਉੱਥੇ ਇੱਕ ਬੰਦੇ ਦੀ ਪਾਵਰ ਜਿਹੜੀ ਜਨਰੇਟ ਹੋਊਗੀ। ਕਹਿਣ ਦਾ ਮਤਲਬ ਸੱਤ ਬੰਦਿਆਂ ਦੀ ਪਾਵਰ ਇੱਕ ਥਾਂ ਤੇ ਜਨਰੇਟ ਹੋਊਗੀ, ਜਿਹੜਾ ਕਿ ਇਹਦਾ ਮੇਨ ਵਰਕ ਹੁੰਦਾ ਗਾ, ਹਨਾ। ਕਹਿਣ ਦਾ ਮਤਲਬ ਪਾਵਰ ਨੂੰ ਸੱਤ ਗੁਣਾ ਵਧਾਤਾ ਕੰਪਨੀ ਨੇ ਆਹ ਪਲੈਨਟਰੀ ਡਰਾਈਵ ਸ਼ਾਫਟ ਦੇ ਨਾਲ, ਹਨਾ। ਤਾਂ ਕਰਕੇ ਹੀ ਇਹਨਾਂ ਟਰੈਕਟਰਾਂ ਦੀ ਜਿਹੜੀ ਖਿਚਾਈ ਜ਼ਿਆਦਾ ਗਈ। ਜੇ ਮੰਨ ਲਓ ਇਹੀ ਸ਼ਾਫਟ ਨੂੰ ਆਪਾਂ ਸਿੱਧਾ ਐਕਸਲ ਦੇ ਨਾਲ ਕਨੈਕਟ ਕਰ ਦਿੱਤਾ ਜਾਵੇ ਤਾਂ ਇਸ ਟਰੈਕਟਰ ਦੀ ਜਿਹੜੀ ਰੋਡ ਸਪੀਡ ਆ ਬਹੁਤ ਜ਼ਿਆਦਾ ਵੱਧ ਜਾਊਗੀ। ਜੇ ਆਪਾਂ ਨੂੰ ਇਸ ਚੀਜ਼ ਨੂੰ ਲੌਕ ਕਰਕੇ, ਗਰਾਰੀਆਂ ਨੂੰ ਲੌਕ ਕਰਕੇ ਆਪਾਂ ਮੰਨ ਲਓ ਤੇ ਆਪਾਂ ਇਸ ਸ਼ਾਫਟ ਨੂੰ ਸਿੱਧਾ ਕਨੈਕਟ ਕਰ ਦਈਏ ਤਾਂ ਇਸ ਟਰੈਕਟਰ ਦੀ ਰੋਡ ਸਪੀਡ ਵੀ ਵਧਾਈ ਜਾ ਸਕਦੀ ਹੈ, ਹਨਾ। ਜੇ ਮੰਨ ਲਓ ਕਿਸੇ ਨੇ ਰੋਡ ਸਪੀਡ ਵਧਾਉਣੀ ਹੋਵੇ ਤਾਂ, ਹਨਾ, ਉਹ ਵੀ ਇਹਦੇ ਵਿੱਚ ਸਿਸਟਮ ਆ, ਕਿਉਂਕਿ ਗਰਾਰੀਆਂ ਨੂੰ ਲੌਕ ਕਰਕੇ ਨਾ ਇਹਨਾਂ ਤੇ ਨਾ ਡਰਾਈਵ ਸ਼ਾਫਟ ਨੂੰ ਲੌਕ ਕਰਕੇ ਤਾਂ ਵੀ ਰੋਡ ਸਪੀਡ ਵਧਾਈ ਸਕਦੀ ਹੈ ਨਾ। ਕਹਿਣ ਦਾ ਮਤਲਬ ਜੇ ਸੱਤ ਸੱਤ ਇੱਥੇ ਚੱਕਰ ਨਾ ਸੱਤ ਹੀ ਉਸ ਐਕਸਲ ਦੇ ਲਿਆਉਣੇ ਹੋਣ ਤਾਂ ਆਪਾਂ ਨੂੰ ਆਹ ਗਰਾਰੀਆਂ ਨੂੰ ਲੌਕ ਕਰਨਾ ਪਊਗਾ, ਫਿਰ ਇਹਦੇ ਚੱਕਰ ਵਧਣਗੇ। ਇਸ ਕਾਰਨ ਕਰਕੇ ਹੀ ਸੱਜਣੋ ਇਸ ਜਿਹੜਾ ਪਲੈਨਟਰੀ ਡਰਾਈਵ ਦਾ ਵਰਕ ਹੁੰਦਾਗਾ, ਹਨਾ। ਜੇ ਇਹਨੂੰ ਆਪਾਂ ਸਹੀ ਕੰਮ ਲੈਣਾ, ਹਨਾ। ਬਾਕੀ ਇਸ ਜਿਹੜਾ ਡਰਾਈਵ ਸ਼ਾਫਟ ਆ, ਜਿਹੜਾ ਤੁਸੀਂ ਵੇਖਿਆ ਹੋਣਾ ਈਪੀ ਸਾਈਕਲ ਵਾਲਾ ਹਿੱਸਾ ਹੁੰਦਾ, ਹਨਾ, ਉਹ ਜ਼ਿਆਦਾ ਰੇੜਨ ਦੇ ਵਿੱਚ ਵੀ ਭਾਰਾ ਹੁੰਦਾਗਾ, ਹਨਾ। ਉਹ ਇਸੇ ਕਾਰਨ ਕਰਕੇ ਭਾਰਾ ਭਾਰਾ ਹੁੰਦਾ। ਆਓ ਦਿਖਾਵਾਂ। ਜੇ ਮੰਨ ਲਓ ਹੁਣ ਰੋੜਨ ਦੇ ਖਾਤਰ ਤੁਸੀਂ ਆ ਇਸ ਟਾਇਰ ਨੂੰ ਘੁਮਾਉਂਦੇ ਹੋ, ਉੱਥੋਂ ਇੱਥੋਂ ਧੱਕਾ ਲੱਗਦਾ, ਇੱਥੋਂ ਧੱਕਾ ਲੱਗਦਾ, ਹਨਾ। ਹੁਣ ਇੱਥੋਂ ਧੱਕਾ ਲਾਉਂਗੇ ਇੱਕ ਗੇੜਾ ਆਊਗਾ, ਇੱਥੇ ਚੱਕਰ ਬਣ ਕੇ ਵੇਖ ਲਓ ਸੱਤ ਚੱਕਰ, ਸੱਤ ਗੇੜੇ ਆਉਣਗੇ ਇੱਥੇ, ਹਨਾ। ਕਿੰਨਾ ਹੈਵੀ ਘੁਮਾਉਣਾ ਔਖਾ, ਹਨਾ। ਜੇ ਮੰਨ ਲਓ ਇੱਥੇ ਸੱਤ ਸੱਤ ਚੱਕਰ ਆਉਂਦੇ ਸੀ, ਇੱਥੇ ਇੱਕ ਆਉਂਦਾ ਸੀਗਾ, ਫੇਰ ਘੁਮਾਉਣਾ ਸੌਖਾ ਸੀ, ਹਨਾ। ਇਸ ਕਾਰਨ ਕਰਕੇ ਇਹ ਥੋੜੇ ਜਿਹੇ ਪਲੈਨਟਰੀ ਡਰਾਈਵ ਵਾਲੇ ਜਿਹੜੇ ਹਿੱਸੇ ਹੁੰਦੇ ਆ ਹੈਵੀ ਹੁੰਦੇ ਆ ਤੇ ਚੱਲਣ ਦੇ ਵਿੱਚ ਹੈਵੀ ਹੁੰਦੇ ਆ। ਹਾਂ, ਕੰਪਨੀ ਕਿਉਂ ਲਾ ਰਹੀ ਹੈ ਇਹਨਾਂ ਨੂੰ ਅੱਜ ਕੱਲ੍ਹ ਦੇ ਟਰੈਕਟਰਾਂ ਦੇ, ਆਪਣੇ ਟਰੈਕਟਰਾਂ ਦੇ ਜਿਹੜੀ ਪਰਫਾਰਮੈਂਸ ਵਧਾਉਣ ਦੀ ਖਾਤਰ ਤੇ ਖਿਚਾਈ ਵਧਾਉਣ ਦੀ ਖਾਤਰ, ਤਾਂ ਜੋ ਇਸ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਵਧੀਆ ਬਣੀ ਰਵੇ, ਹਿੱਸੇ ਦੀ ਮਤਲਬ ਘਸਾਵਟ ਘੱਟ ਹੋਵੇ ਤੇ ਪਾਵਰ ਵਧੀਆ ਲਾਉਣ ਟਰੈਕਟਰ, ਹਨਾ। ਛੋਟੇ ਇੰਜਨ ਵੀ ਵਧੀਆ ਕੰਮ ਲੈ ਸਕਦੇ ਜੇ ਆਪਣੇ ਟਰੈਕਟਰ ਦੇ ਵਿੱਚ E P I cycle ਦਾ ਹਿੱਸਾ ਲੱਗਿਆ ਹੋਊਗਾ, ਹਨਾ। ਜੇ ਮੰਨ ਲਓ ਪੰਜਾਹ ਐਚ ਪੀ ਦਾ ਇੰਜਨ ਵੀ ਇਸ ਟਰੈਕਟਰ ਦੇ ਵਿੱਚ ਪਾਵਰ ਤੁਹਾਡੀ ਨੱਬੇ ਐਚ ਪੀ ਜਿੰਨੀ ਵੀ ਐਕਸਲਾਂ ਤੇ ਆਪਣੇ ਝੱਲੂਗਾ, ਕਿਉਂਕਿ ਜੇ ਤੁਹਾਡਾ E P cycle ਲੱਗਿਆ ਹੋਊਗਾ ਹਿੱਸੇ ਦੇ ਵਿੱਚ। ਇਸ ਕਾਰਨ ਕਰਕੇ ਸਵਰਾਜ, ਨਿਊ ਹਾਲੈਂਡ, ਅੱਜ ਕੱਲ੍ਹ ਜਿੰਨੇ ਵੀ ਨਵੇਂ ਟਰੈਕਟਰ ਹੋਣ ਵਾਲੇ ਆ ਰਹੇ ਨੇ, ਉਹਨਾਂ ਦੇ ਵਿੱਚ E P I cycle ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕੰਪਨੀ, ਹਨਾ।
ਬਾਕੀ ਤੁਹਾਨੂੰ ਨੁਕਸਾਨ ਦੱਸਦਾ, E P I cycle ਦੇ ਦੋ ਜਾਂ ਤਿੰਨ ਨੁਕਸਾਨ ਹੋ ਸਕਦੇ ਆ, ਉਸ ਤੋਂ ਜ਼ਿਆਦਾ ਤਾਂ ਕੋਈ ਨੁਕਸਾਨ ਨਹੀਂ ਹੁੰਦਾ, ਫਾਇਦੇ ਹੀ ਨਹੀਂ ਹਨਾ। ਨੁਕਸਾਨ ਇਹ ਹੈ, ਇੱਕ ਤਾਂ ਇਹ ਆਵਾਜ਼ ਕਰੂਗਾ ਹਿੱਸਾ ਜਿਹੜਾ E P I cycle ਵਾਲਾ ਹੋਊਗਾ। ਨੰਬਰ ਦੋ ਦੇ ਵਿੱਚ ਜਦੋਂ ਤੁਹਾਨੂੰ ਤੁਸੀਂ ਇਹਨੂੰ ਰੇੜੋਗੇ, ਇੱਕ ਭਾਰਾ ਰੁੜੂਗਾ। ਨੰਬਰ ਤਿੰਨ ਤੇ ਜਦੋਂ ਤੁਸੀਂ ਟਰੈਕਟਰ ਦਾ ਗੇਅਰ ਨਿਊਟਰਲ ਕਰਕੇ ਜਾਂ ਇੱਕਦਮ ਇਹਨੂੰ ਸਲੋ ਕਰੋਗੇ ਤਾਂ ਇੱਕਦਮ ਸਲੋ ਹੋ ਜਾਂਦਾ, ਮਤਲਬ ਲੰਬਾ ਟਾਈਮ ਭੱਜਦਾ ਨਹੀਂ ਰਹਿੰਦਾ। ਨੰਬਰ ਚਾਰ ਤੇ ਡੀਜ਼ਲ ਖਪਤ ਵੀ ਇਹਨਾਂ ਇੰਜਨਾਂ ਦੀ ਜ਼ਿਆਦਾ ਹੋਊਗੀ ਜਿਨ੍ਹਾਂ ਦੇ ਵਿੱਚ E P I cycle ਲੱਗਿਆ ਹੋਊਗਾ ਹਨਾ। ਤੇ ਚਲੋ ਬਾਕੀ ਤੁਹਾਨੂੰ ਅੱਜ ਦੇ E P I cycle ਬਾਰੇ ਤੁਹਾਨੂੰ ਸਮਝ ਆ ਗਈ ਹੋਣੀ ਹੈ ਹਨਾ। ਤੇ ਬਾਕੀ ਤੁਹਾਡੇ ਲਈ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ ਤੇ ਵਧੀਆ ਵੀਡੀਓ, ਤੇ ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ। ਬਾਕੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖ ਕੇ ਜਾਇਆ ਕਰੋ ਤੇ ਬਾਕੀ ਵੀਡੀਓ ਨੂੰ ਆਪਣਾ ਲਾਈਕ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।